ਕੀ ਹਾਲ ਚਾਲ ਹੈ ਜੀ? ਤੇ ਆਜੋ ਤੁਹਾਨੂੰ ਕਰਾਉਣੇ ਆ ਸੈਰ ਆਪਣੇ ਜਾਨਵਰਾਂ ਦੀ। ਤੇ ਆਪਣੀ ਗੁੱਡ ਮੋਰਨਿੰਗ ਤਾਂ ਰੋਜ਼ ਦੀ ਇਸੇ ਤਰ੍ਹਾਂ ਦੀ ਹੁੰਦੀ ਆ ਆਪਣੇ ਪਰਿੰਦਿਆਂ ਨਾਲ। ਆਹ ਦੇਖੋ ਰਾਜਹੰਸ ਬਤਖਾਂ ਇੱਧਰ ਨਹਾਈ ਜਾਂਦੀਆਂ, ਕੁਛ ਖੁੱਡੇ ਦੇ ਵਿੱਚ ਆ। ਆਹ ਆਪਣੇ ਇੱਧਰ ਮੁਰਗੀਆਂ ਫਿਰਦੀਆਂ ਤੇ ਉਹ ਖਰ ਖਰਗੋਸ਼ ਵੀ ਫਿਰਦੇ ਆਪਣੇ ਕੋਲੇ। ਤੇ ਇੱਧਰ ਤੁਹਾਨੂੰ ਕਬੂਤਰਾਂ ਦਾ, ਬਟੇਰਾਂ ਦਾ ਵੀ ਸ਼ੌਂਕ ਕਰਾਉਣੇ ਆ। ਤੇ ਆਹ ਦੇਖੋ ਕਬੂਤਰ ਆਪਣੇ, ਬਟੇਰ ਵੀ ਵਿੱਚ ਛੱਡੇ ਹੋਏ ਆ, ਕਿਉਂਕਿ ਇਹ ਬਟੇਰ ਜੀਅ ਵਗੈਰਾ ਚੁਗ ਲੈਂਦੇ ਆ, ਛੋਟੇ ਜੀਵ ਹੁੰਦੇ ਆ ਜਿਹੜੇ ਵਿੱਚ ਖੁੱਡੇ ਦੇ ਬਣਦੇ ਆ। ਤੇ ਉਹ ਬੈਠੀ ਕਬੂਤਰੀ ਆਂਡਿਆਂ ਤੇ, ਇੱਕ ਉਹ ਪਰੇ ਬੈਠੀ ਖੂੰਜੇ 'ਚ ਆਂਡਿਆਂ ਤੇ ਕਬੂਤਰੀ, ਬਟੇਰ ਆਪਣੇ। ਤੇ ਆਹ ਦੇਖੋ ਲੱਠੇ ਕਬੂਤਰ, ਚੀਨੇ ਕਬੂਤਰ। ਤੇ ਵੈਸੇ ਤਾਂ ਅਲੱਗ-ਅਲੱਗ ਜੋੜੀਆਂ ਲੱਗੀਆਂ ਪਈਆਂ, ਕੋਈ ਇਹ ਚੱਕਰ ਵਾਲੀ ਗੱਲ ਨਹੀਂ। ਉਹ ਬੈਠਾ ਰੱਤਾ ਬੱਚਾ, ਬਹੁਤ ਵਧੀਆ ਰੱਤਾ ਬੱਚਾ ਆਹ ਬੈਠਾ ਆਹ ਸੀ। ਤੇ ਆਪਣੀ ਤਾਂ ਸਵੇਰ ਇਸੇ ਤਰ੍ਹਾਂ ਹੀ ਹੁੰਦੀ ਆ ਤੇ ਬਹੁਤ ਵਧੀਆ ਜੀਅ ਲੱਗਦਾ ਇਹਨਾਂ ਪਰਿੰਦਿਆਂ ਦੇ ਵਿੱਚ, ਬਹੁਤ ਵਧੀਆ ਮਨ ਖੁਸ਼ ਹੁੰਦਾ ਸਵੇਰੇ ਸਵੇਰੇ ਆਈਦਾ ਜਦੋਂ। ਕੋਈ ਚੰਗੀਆਂ ਖਬਰਾਂ, ਕੁਛ ਮਾੜੀਆਂ ਖਬਰਾਂ, ਤੁਹਾਨੂੰ ਪਤਾ ਕੋਈ ਪਰਿੰਦਾ ਬਿਮਾਰ ਹੋ ਜਾਂਦਾ ਕਈ ਵਾਰ ਜਾਂ ਕੋਈ ਮਰ ਜਾਂਦਾ ਪਰਿੰਦਾ, ਬਸ ਇਸੇ ਤਰ੍ਹਾਂ ਹੀ ਚੱਲੀ ਜਾਂਦਾ ਰਹਿੰਦਾ ਜ਼ਿੰਦਗੀ 'ਚ। ਤੇ ਆਹ ਮੁਰਗੀਆਂ ਆਪਣੀਆਂ, ਰਾਜਹੰਸ, ਬਤਖਾਂ, ਕਬੂਤਰ ਵਗੈਰਾ ਤੁਹਾਨੂੰ ਦਿਖਾਏ ਆ ਉੱਧਰ। ਤੇ ਅੰਦਰ ਹਨੇਰਾ ਥੋੜ੍ਹਾ, ਅੰਦਰ ਹੋਰ ਵੀ ਕੋਕਟੇਲ ਪੈਰਟ ਵਗੈਰਾ ਤੁਹਾਨੂੰ ਦਿਖਾਉਣੇ ਆ ਅੰਦਰ ਚੱਲ ਕੇ। ਆਹ ਦੇਖੋ ਬਹੁਤ ਵਧੀਆ ਆਪਣੇ ਖਰਗੋਸ਼ ਆਹ ਸੀਲ ਦੇ ਫਿਰਦੇ ਬੱਚੇ ਵਿੱਚ ਆ, ਬੈਂਟਮ ਫਿਰਦਾ ਇੱਕ, ਉਹ ਫਿਰਦਾ ਇੱਕ ਬੈਂਟਮ, ਇਹਦੀ ਮੇਲ ਉਹ ਫਿਰਦੀ, ਫੀਮੇਲ ਮੇਲ ਆ ਸੇ। ਰਾਜਹੰਸ, ਬਤਖਾਂ ਸਾਰੇ ਇਕੱਠੇ ਹੀ ਰਹਿੰਦੇ ਆ ਜਾਨਵਰ, ਕੋਈ ਇੱਕ ਦੂਜੇ ਨੂੰ ਕੋਈ ਮਾਰਦਾ ਨਹੀਂ। ਆਹ ਦੇਖੋ ਕੋਕਟੇਲ ਪੈਰਟ। ਹਾਂ, ਤੇ ਬਾਕੀ ਅਲੱਗ-ਅਲੱਗ ਸੋਚ ਹੁੰਦੀ ਆ ਹਰ ਇੱਕ ਬੰਦੇ ਦੀ। ਆਹ ਦੇਖੋ ਰੈਬਿਟ ਆਇਆ ਉੱਧਰੋਂ ਨਿਕਲ ਕੇ। ਤੇ ਅਲੱਗ-ਅਲੱਗ ਸੋਚ ਹੁੰਦੀ ਆ ਆਪਦੇ ਆਪਦੇ ਜੀਵਨ ਨੂੰ ਬਤੀਤ ਕਰਨ ਦੀ, ਹੈ ਨਾ। ਆਪਣਾ ਇਹਨਾਂ ਜਾਨਵਰਾਂ ਦੇ ਵਿੱਚ ਜੀਅ ਲੱਗਦਾ, ਸ਼ੌਂਕ ਆਪਣਾ, ਤੇ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਰਲ ਮਿਲ ਕੇ, ਕਿਉਂਕਿ ਇਹ ਬੰਦੇ ਨਾਲੋਂ ਵੀ ਵੱਧ ਪਿਆਰ ਕਰਦੇ ਆ। ਤੇ ਤੁਹਾਨੂੰ ਇੱਥੇ ਤਜਰਬਾ ਦਿਖਾਈ ਦਿੰਦੇ ਆ ਕੋਈ। ਆ ਜਾਓ ਓਏ, ਆ ਜਾਓ, ਆ ਜਾਓ। ਤੇ ਬਹੁਤ ਵਧੀਆ ਜੀਅ ਲੱਗਦਾ ਇਹਨਾਂ ਦੇ ਵਿੱਚ। ਹਰ ਇੱਕ ਇਨਸਾਨ ਨੂੰ ਇਹਨਾਂ ਨਾਲ ਪਿਆਰ ਕਰਨਾ ਚਾਹੀਦਾ, ਜੀਵ ਵਗੈਰਾ ਰੱਖਣੇ ਚਾਹੀਦੇ ਆ, ਤੇ ਤਾਂ ਕਿ ਇਹ ਵੀ ਇੱਕ ਮਤਲਬ ਕਹਿ ਸਕਦੇ ਆਪਾਂ ਡਿਪਰੈਸ਼ਨ ਤੋਂ ਬੰਦੇ ਨੂੰ ਦੂਰ ਕਰਨ ਦਾ ਤਰੀਕਾ ਹੈ ਵੀ ਆਪਾਂ ਬਿਜੀ ਰਵਾਂਗੇ, ਡਿਪਰੈਸ਼ਨ ਤੋਂ ਦੂਰ ਰਵਾਂਗੇ, ਹੈ ਨਾ। ਇਹਨਾਂ ਦੇ ਹੁਣ ਸਵੇਰ ਦਾ ਚੜ੍ਹਿਆ ਵਾਂਗਾ ਕੋਠੇ 'ਤੇ, ਇਹਨਾਂ ਦਾ ਦਾਣਾ ਪਾਣੀ ਕਰਨਾ, ਆਪਣੇ ਛੱਤ 'ਤੇ ਰੱਖੇ ਹੋਏ ਆ। ਤੇ ਸਵੇਰ ਦਾ ਇਹਨਾਂ ਦਾਣੀ ਦਾਣਾ ਪਾਣੀ ਕਰਨ 'ਤੇ ਚੜ੍ਹੇ ਹੋਏ ਆ, ਠੰਡਾ ਤੱਤਾ ਪਾਣੀ ਪਾਇਆ ਇਹਨਾਂ ਨੂੰ, ਫੀਡ ਵਗੈਰਾ, ਹੋਰ ਦੇਖੇ ਜਾਨਵਰ ਚੈੱਕ ਕਰੇ ਕੋਈ ਬਿਮਾਰ ਤਾਂ ਨਹੀਂ, ਕੋਈ ਕਿਵੇਂ ਵੀ, ਹੈ ਨਾ। ਤੇ ਇੱਦਾਂ ਹੀ ਮਤਲਬ ਸਵੇਰ ਸ਼ਾਮ ਆਪਣੀ ਲੰਘ ਜਾਂਦੀ ਹੈ ਵਧੀਆ, ਦਿਨੇ ਕੰਮ 'ਤੇ ਹੋਈਦਾ ਤੇ ਸ਼ਾਮ ਨੂੰ ਇਹਨਾਂ ਜਦੋਂ ਕੰਮ ਤੋਂ ਆਈਦਾ, ਸਾਰਾ ਥਕੇਵਾਂ ਲਹਿ ਜਾਂਦਾ ਇਹਨਾਂ ਨਾਲ ਰਲ ਮਿਲ ਕੇ, ਅਤੇ ਬਹੁਤ ਵਧੀਆ ਲੱਗਦੇ ਆ ਆਪਣੇ ਰੈਬਿਟ ਫਿਰਦੇ ਅਤੇ ਬਹੁਤ ਵਧੀਆ ਪਿੱਟ, ਮਤਲਬ ਕਹਿ ਸਕਦੇ ਆਪਣੇ ਘਰੇਲੂ ਜਾਨਵਰ ਬਹੁਤ ਵਧੀਆ ਸੋਹਣਾ ਲੱਗਦਾ, ਚੰਗਾ ਲੱਗਦਾ ਇਹਨਾਂ ਨਾਲ ਮਿਲ ਕੇ। ਆਹ ਦੇਖੋ, ਅਤੇ ਧੰਨਵਾਦ ਜੀ। ਇਸੇ ਤਰ੍ਹਾਂ ਆਪਣੀ ਰੋਜ਼ ਦੀ ਸਵੇਰ ਇਸੇ ਤਰ੍ਹਾਂ ਹੀ ਹੁੰਦੀ ਆ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ੇ ਅਤੇ ਧੰਨਵਾਦ ਜੀ। ਅਤੇ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, Harjinder Poultry farm. ਅਤੇ ਆਪਣੇ ਤੋਂ ਜੇਕਰ ਤੁਸੀਂ ਇੱਕ ਦਿਨ ਤੋਂ ਲੈ ਕੇ ਇੱਕ ਮਹੀਨੇ ਦਾ ਬੱਚਾ ਮਿਲ ਜੂਗਾ ਆਪਣੇ ਕੋਲੋਂ ਮੂਹਰੇ ਫਰਵਰੀ ਦੇ ਵਿੱਚ, ਜੇ ਕਿਸੇ ਨੇ ਲੈਣਾ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਅਤੇ ਆਪਣੇ ਕੋਲੇ R I R breed, black Australorp, ਅਤੇ ਜੇ ਕੜਕਨਾਥ ਜਾਂ ਡਬਲ ਐਫ ਜੀ ਲੈਣਾ, ਉਹ ਆਪਾਂ ਨੂੰ ਪਹਿਲਾਂ ਔਡਰ ਕਰਾ ਕੇ ਫਿਰ, ਵੈਸੇ ਤਾਂ ਸਾਰੇ ਔਡਰ 'ਤੇ ਹੀ ਹੁੰਦੇ ਆ, ਪਰ ਇਹ ਥੋੜ੍ਹਾ ਜਿਹਾ ਆਪਾਂ ਘੱਟ ਕਰਦੇ ਇਹਦਾ ਕੰਮ ਡਬਲ ਐਫ ਜੀ ਦਾ ਅਤੇ ਇਹਦਾ ਕੜਕਨਾਥ ਦਾ। ਅਤੇ ਜੇ ਕਿਸੇ ਨੂੰ ਚਾਹੀਦੇ ਆਪਣੇ ਨਾਲ ਕੰਟੈਕਟ ਕਰ ਸਕਦਾ, R I R black Australorp. ਧੰਨਵਾਦ ਜੀ, ਕਰਿਓ ਕੰਟੈਕਟ। ਆਪਣਾ ਨੰਬਰ ਆ ਪਚਾਨਵੇਂ ਜ਼ੀਰੋ ਦਸ ਤੀਹ ਨੌ ਅਠਾਸੀ, ਪਚਾਨਵੇਂ ਜ਼ੀਰੋ ਦਸ ਤੀਹ ਨੌ ਅਠਾਸੀ। ਧੰਨਵਾਦ ਜੀ, ਆਪਣਾ ਚੈਨਲ ਕਰ ਲਓ ਸਬਸਕ੍ਰਾਈਬ।